ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ ਗੁਰੂ ਅੰਗਦ ਦੇਵ ਜੀ ਦੂਜੀ ਪਾਤਸ਼ਾਹੀ ਦੇ ਜਨਮ ਦੇ ਬਾਰੇ ਵਿੱਚ ਔਰ ਕਿਸ ਤਰ੍ਹਾਂ ਉਹਨਾਂ ਦਾ ਗੁਰੂ ਨਾਨਕ ਦੇਵ ਜੀ ਨਾਲ ਮਿਲਾਪ ਹੋਇਆ। ਗੁਰੂ ਅੰਗਦ ਦੇਵ ਜੀ ਸਿਕੰਦਰ ਲੋਧੀ ਦੇ ਸਮੇਂ ਫੇਰੂਮਲ ਖੱਤਰੀ ਦੇ ਘਰ ਮੱਤੇ ਦੀ ਸਰਾਏ ਮੁਕਤਸਰ ਦੇ ਇਲਾਕੇ ਮਾਤਾ ਸਰਬਰਾਈ ਨਿਹਾਲ ਕੌਰ ਜੀ ਦੇ ਘਰ ਸੋਮਵਾਰ ਵਿਸਾਖ ਸੁਦੀ ਇਕਾਦਸ਼ੀ ਸੰਮਤ 1561 ਬਿਕਰਮੀ ਨੂੰ ਪ੍ਰਗਟੇ। ਪਹਿਲਾਂ ਇਹਨਾਂ ਦਾ ਨਾਮ ਲਹਿਣਾ ਜੀ ਸੀ। ਜਦੋਂ ਗੁਰੂ ਨਾਨਕ ਦੇਵ ਜੀ ਪਾਸ ਆਏ ਤਾਂ ਉਹਨਾਂ ਨੇ ਨਾਮ ਅੰਗਦ ਜੀ ਰੱਖਿਆ। ਗੁਰੂ ਅੰਗਦ ਦੇਵ ਜੀ ਦਾ ਸੁਭਾਅ ਮੁੱਢ ਤੋਂ ਹੀ ਬੜਾ ਹੀ ਧੀਰਜੀ, ਦਿਆਲੂ ਤੇ ਕਿਰਪਾਲੂ ਸੀ। ਸਭ ਉੱਤੇ ਰਹਿਮ ਕਰਨਾ, ਸਭ ਦੀ ਸੇਵਾ ਕਰਨ ਦਾ ਇਹਨਾਂ ਨੂੰ ਬੜਾ ਸ਼ੌਂਕ ਸੀ। ਫੇਰੂਮਲ ਫਿਰੋਜ਼ਪੁਰ ਦੇ ਹਾਕਮ ਪਠਾਨ ਦਾ ਖਜ਼ਾਨਚੀ ਸੀ। ਸਮੇਂ ਦੇ ਉਲਟ ਪੁਲਟ ਹੋਣ ਕਰਕੇ ਖੈਰਿਆਂ ਦੇ ਖਡੂਰ ਆ ਰਿਹਾ ਸੀ। ਇੱਥੇ ਆਪ ਦਾ ਸ਼ਾਹੂਕਾਰੀ ਕੰਮ ਦੀ ਦੁਕਾਨ ਕਰਕੇ ਗੁਜ਼ਾਰਾ ਹੁੰਦਾ ਸੀ ਅਤੇ ਹਰ ਸਾਲ ਸੰਗਤ ਨੂੰ ਲੈ ਕੇ ਵੈਸ਼ਨੋ ਦੇਵੀ ਜਾਂਦੇ ਹੁੰਦੇ ਸਨ। ਪਰ ਜਦੋਂ ਉਹ ਕਾਲਵਾਸ ਹੋ ਗਏ ਤਾਂ ਗੁਰੂ ਅੰਗਦ ਦੇਵ ਜੀ ਸੰਗਤ ਨੂੰ ਖੁਦ ਲੈ ਕੇ ਮਾਤਾ ਦੇ ਦਰਸ਼ਨਾਂ ਨੂੰ ਜਾਂਦੇ ਸਨ, ਵੈਸ਼ਨੋ ਦੇਵੀ ਜਾਂਦੇ ਸਨ। ਇੱਥੇ ਖਡੂਰ ਸਾਹਿਬ ਵਿਖੇ ਹੀ ਗੁਰੂ ਅੰਗਦ ਦੇਵ ਜੀ ਦਾ ਵਿਆਹ ਦੇਵੀ ਚੰਦ ਦੀ ਖੱਤਰੀ ਦੀ ਧੀ ਨਾਲ 16 ਮੱਘਰ ਸੰਮਤ 1576 ਬਿਕਰਮੀ ਨੂੰ ਹੋਇਆ ਸੀ। ਗੁਰੂ ਨਾਨਕ ਦੇ ਉਹ ਮਾਤਾ ਵੈਸ਼ਨੋ ਦੇਵੀ ਦੇ ਬਹੁਤ ਭਗਤ ਸਨ ਔਰ ਬਹੁਤ ਸ਼ਬਦ ਗਾਉਂਦੇ ਸਨ, ਲੇਕਿਨ ਫਿਰ ਵੀ ਉਹਨਾਂ ਦੇ ਅੰਦਰੋਂ ਮਨ ਨੂੰ ਤ੍ਰਿਪਤੀ ਨਹੀਂ ਸੀ। ਇੱਕ ਦਿਨ ਉਹਨਾਂ ਨੇ ਖਡੂਰ ਵਿੱਚ ਭਾਈ ਜੋਧੇ ਨਾਮ ਦੇ ਇੱਕ ਜੱਟ ਸਿੱਖ ਰਹਿੰਦਾ ਸੀ, ਜੋ ਸਵੇਰੇ ਤੜਕੇ ਉੱਠ ਕੇ ਇਸ਼ਨਾਨ ਕਰਕੇ ਆਸਾ ਦੀ ਵਾਰ ਬੜੇ ਪ੍ਰੇਮ ਨਾਲ ਪੜ੍ਹਦਾ ਹੁੰਦਾ ਸੀ। ਪਿੰਡ ਦੇ ਕਈ ਆਦਮੀ ਉੱਥੇ ਸ਼ਬਦ ਬਾਣੀ ਸੁਣਨ ਆਉਂਦੇ ਹੁੰਦੇ ਸਨ। ਲਹਿਣਾ ਜੀ ਦੇ ਘਰ ਵੀ ਕੋਲ ਸੀ। ਇੱਕ ਦਿਨ ਉਹਨਾਂ ਨੇ "ਭਿੰਨੀ ਰੈਣੜੀਏ ਚਮਕਣ ਤਾਰੇ, ਜਾਗੇ ਸੰਤ ਜਨਾ ਮੇਰੇ ਰਾਮ ਪਿਆਰੇ", ਇਹ ਸ਼ਬਦ ਗਾਵਿਆ ਤਾਂ ਲਹਿਣਾ ਜੀ ਦੇ ਮਨ ਵਿੱਚ ਖੁੱਭ ਗਿਆ। ਇਸੇ ਤਰ੍ਹਾਂ ਰੋਜ਼ ਆਸਾ ਦੀ ਵਾਰ ਸੁਣਦੇ ਰਹੇ ਔਰ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਦੀ ਅਭਿਲਾਸ਼ਾ ਹੋਈ। ਹਰ ਵੇਲੇ ਗੁਰੂ ਜੀ ਦੇ ਚਰਨਾਂ ਵਿੱਚ ਪਿਆਰ ਲੱਗਾ ਰਹੇ। ਪਰੰਤੂ ਫੇਰੂਮਲ ਇਹਨਾਂ ਦਾ ਪਿਤਾ ਸੁਰਗਵਾਸ ਹੋ ਗਿਆ ਤਾਂ ਸੰਗ ਦੇ ਲੋਕ ਇਹਨਾਂ ਦੇ ਘਰ ਆਏ ਅਤੇ ਕਹਿਣ ਲੱਗੇ, ਤੁਹਾਡੇ ਪਿਤਾ ਦੇਵੀ ਭਗਤ ਸੀ, ਹਰ ਸਾਲ ਸਾਨੂੰ ਨਾਲ ਲੈ ਕੇ ਦੇਵੀ ਦੇ ਜਾਂਦੇ ਹੁੰਦੇ ਸੀ, ਆਪ ਸਾਨੂੰ ਉਸੇ ਤਰ੍ਹਾਂ ਨਾਲ ਲੈ ਜਾਓ। ਤਦ ਸੰਨ 1589 ਬਿਕਰਮੀ ਨੂੰ ਅੱਸੂ ਮਹੀਨੇ ਆਪ ਆਪਣੇ ਸਾਥੀਆਂ ਸਣੇ ਵੈਸ਼ਨੋ ਦੇਵੀ ਦੇ ਦਰਸ਼ਨਾਂ ਨੂੰ ਜਾਂਦੇ ਹੋਏ ਜਦ ਡੱਲੇ ਦਾ ਪੱਤਣ ਲੰਘਣ ਲੱਗੇ ਤਾਂ ਉੱਥੋਂ ਸੰਗਤਾਂ ਗੁਰੂ ਜੀ ਦੇ ਦਰਸ਼ਨਾਂ ਨੂੰ ਜਾਂਦੀਆਂ ਸਨ।
ਕੋਈ ਆਖਦਾ ਸੀ ਗੁਰੂ ਅਵਤਾਰ ਹਨ, ਕੋਈ ਆਖਦਾ ਸੀ ਪੈਗੰਬਰ ਹਨ। ਇਹਨਾਂ ਨੂੰ ਹਿੰਦੂ ਮੁਸਲਮਾਨ ਦੋਵੇਂ ਹੀ ਪੂਜਦੇ ਹਨ। ਇਹੋ ਜਿਹੀਆਂ ਗੱਲਾਂ ਸੁਣ ਕੇ ਤਾਂ ਲਹਿਣਾ ਜੀ ਨੇ ਸੰਗਤ ਨੂੰ ਆਖਿਆ, ਭਾਈ ਇੱਥੇ ਚੱਲੀਏ। ਤਦ ਉਹਨਾਂ ਦਾ ਦਰਸ਼ਨ ਕਰਨ ਕਰਤਾਰਪੁਰ ਨੇੜੇ ਗਏ ਤਾਂ ਇੱਕ ਸੰਤ ਤੁਰੇ ਜਾਂਦੇ ਦੇਖੇ। ਲਹਿਣਾ ਜੀ ਦੇ ਮਨ ਇਹਨਾਂ ਦੇ ਦਰਸ਼ਨ ਕਰਕੇ ਬੜਾ ਰਾਜ਼ੀ ਹੋਇਆ ਔਰ ਪੁੱਛਿਆ, ਅਸੀਂ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨੇ ਹਨ। ਉਹਨਾਂ ਨੇ ਕਿਹਾ, ਆ ਜਾਓ। ਪਰ ਲਹਿਣਾ ਜੀ ਨੂੰ ਇਹ ਪਤਾ ਨਹੀਂ ਸੀ ਕਿ ਇਹੋ ਹੀ ਗੁਰੂ ਨਾਨਕ ਜੀ ਹਨ। ਲਹਿਣਾ ਜੀ ਘੋੜੇ 'ਤੇ ਸਵਾਰ ਸੀ, ਗੁਰੂ ਜੀ ਪੈਦਲ ਸਨ। ਇਸ ਕਰਕੇ ਨਾਲੋਂ ਨਾਲ ਗੱਲਾਂ ਕਰਦੇ ਤੁਰਦੇ ਗਏ। ਗੁਰੂ ਜੀ ਆਪਣੇ ਡੇਰੇ ਆਏ ਔਰ ਲਹਿਣਾ ਜੀ ਸੰਗ ਉਤਾਰ ਪੰਜ ਸੱਤ ਸਾਥੀਆਂ ਨੂੰ ਨਾਲ ਲੈ ਕੇ ਪ੍ਰਸ਼ਾਦ ਲੈ ਕੇ ਗੁਰੂ ਜੀ ਦੇ ਦਰਸ਼ਨ ਕਰਨ ਗਏ ਤਾਂ ਅੱਗੋਂ ਉਹੀ ਸੰਤ ਬੈਠੇ ਸਨ ਜੋ ਨਾਲ ਤੁਰੇ ਆਉਂਦੇ ਸਨ। ਗੁਰੂ ਜੀ ਨੂੰ ਪਛਾਣ ਕੇ ਲਹਿਣਾ ਜੀ ਬਹੁਤ ਲੱਜਿਆਵਾਨ ਔਰ ਨਿਮਰ ਹੋ ਕੇ ਹੱਥ ਜੋੜ ਕੇ ਬੋਲੇ, ਮਹਾਰਾਜ, ਮੈਥੋਂ ਬੜੀ ਅਵਗਿਆ ਹੋਈ ਹੈ। ਆਪ ਪੈਦਲ ਔਰ ਮੈਂ ਸਵਾਰ ਸੀ, ਇਹ ਮੇਰੀ ਭੁੱਲ ਬਖਸ਼ੋ। ਤਾਂ ਗੁਰੂ ਜੀ ਨੇ ਉੱਤਰ ਦਿੱਤਾ, ਭਾਈ, ਤੈਨੂੰ ਕਰਤਾਰ ਨੇ ਬਖਸ਼ਿਆ ਹੈ। ਭਾਈ ਲਹਿਣਿਆ, ਤੂੰ ਲੈਣਾ ਤੇ ਅਸੀਂ ਦੇਣਾ ਹੈ। ਅਕਾਲ ਪੁਰਖ ਦੀ ਭਗਤੀ ਕਰ। ਇਹ ਦੇਵੀ ਦੇਵਤੇ ਸਭ ਉਸੇ ਦੇ ਸੇਵਕ ਹਨ। ਮੰਦਰਾਂ ਕੰਧਾਂ 'ਚ ਦੇਵੀ ਦੇਵਤੇ ਨਹੀਂ, ਭਾਵਨਾ ਵਿੱਚ ਦੇਵਤੇ ਹਨ। ਲਹਿਣੇ ਜੀ ਦਾ ਮਨ ਗੁਰੂ ਜੀ ਦੇ ਬਚਨ ਸੁਣ ਕੇ ਬਹੁਤ ਸ਼ਾਂਤ ਹੋ ਗਿਆ। ਜਦ ਲਹਿਣਾ ਜੀ ਦੇ ਮਨ ਗੁਰੂ ਜੀ ਦੇ ਚਰਨਾਂ 'ਚ ਲੱਗ ਗਿਆ ਤਾਂ ਲਹਿਣਾ ਜੀ ਨੇ ਮਨ ਵਿੱਚ ਸਿੱਖੀ ਧਾਰਨ ਕਰਕੇ ਘੁੰਗਰੂ, ਦੇਵੀ ਲਾਟਾਂ ਆਦਿ ਦਾ ਵੇਸ ਲਾਹ ਸੁੱਟਿਆ। ਔਰ ਲਹਿਣਾ ਜੀ ਦੇ ਸਾਥੀ ਦੇਵੀ ਦੇ ਲੈ ਜਾਣ ਵਾਸਤੇ ਬਹੁਤ ਕਹਿਣ ਤਾਂ ਉਹਨਾਂ ਇੱਕ ਨਾ ਮੰਨੀ ਤਾਂ ਆਖਿਆ, ਮੈਨੂੰ ਮੋਖ ਭੋਗ ਦੇਣ ਵਾਲਾ ਗੁਰੂ ਮਿਲ ਗਿਆ ਹੈ। ਉਹਨਾਂ ਆਖਿਆ, ਜੇ ਪੂਰਾ ਗੁਰੂ ਹੈ ਤਾਂ ਸਾਨੂੰ ਇੱਥੇ ਹੀ ਦੇਵੀ ਦੇ ਦਰਸ਼ਨ ਕਰਵਾਵੇ। ਤਾਂ ਦੂਜੇ ਦਿਨ ਅੰਮ੍ਰਿਤ ਵੇਲੇ ਲਹਿਣਾ ਜੀ ਤੇ ਉਸਦੇ ਸਾਥੀ ਜਦ ਗੁਰੂ ਜੀ ਦੇ ਦਰਸ਼ਨ ਕਰਨ ਆਏ ਤਾਂ ਇੱਕ ਦਿਵਿਆ ਰੂਪ ਮਾਈ ਗੁਰੂ ਜੀ ਦੇ ਬੂਹੇ ਅੱਗੇ ਝਾੜੂ ਦਿੰਦੀ ਵੇਖੀ। ਪੁੱਛਣ 'ਤੇ ਉਸਨੇ ਕਿਹਾ, ਮੈਂ ਉਹ ਈਸ਼ਰੀ ਮਾਇਆ ਦੇਵੀ ਹਾਂ ਜਿਸ ਦੇ ਤੁਸੀਂ ਯਾਤਰੀ ਹੋ। ਇਹ ਸੱਚੇ ਸਤਿਗੁਰੂ ਸੱਤ ਹਨ। ਸੰਤਾਂ ਦੇ ਸ਼ਰਨ ਦੇਵਤੇ ਹਨ। ਦੇਵੀ ਦੇਵਤੇ ਮਾਇਕ ਪਦਾਰਥ ਦਿੰਦੇ ਹਨ। ਗੁਰੂ ਘਰ ਵਿੱਚ ਮੁੱਖ ਭੁਗਤ ਚਾਰ ਪਦਾਰਥ ਹਨ। ਇਹ ਸੁਣ ਕੇ ਲਹਿਣੇ ਜੀ ਦੇ ਸਾਥੀ ਤੇ ਲਹਿਣਾ ਜੀ ਗੁਰੂ ਜੀ ਦੇ ਪੱਕੇ ਸਿੱਖ ਬਣ ਗਏ। ਕੁਝ ਦਿਨ ਲਹਿਣਾ ਜੀ ਇੱਥੇ ਰਹਿ ਕੇ ਖਡੂਰ ਆ ਗਏ। ਧੰਨਵਾਦ।